ਹੁਣ ਉਹ ਪੁਰਾਣਾ ਜ਼ਮਾਨਾ ਜਿਹੜਾ ਵੀ ਬੀਜ ਸੁੱਟਤਾ, ਉੱਗ ਗਿਆ ਉੱਗ ਗਿਆ, ਨਹੀਂ ਨਾ ਸਹੀ, ਉਹ ਵਾਲਾ ਤਾਂ ਜ਼ਮਾਨਾ ਲੰਘ ਗਿਆ।
ਮੈਂ ਜੋਗਾ ਸਿੰਘ ਨੰਬਰਦਾਰ, ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ ਤੋਂ। ਅਸੀਂ ਸਿੱਧੀ ਬਿਜਾਈ ਕਰ ਰਹੇ ਹਾਂ ਜੀ। ਇਸ ਦੇ ਵਿੱਚ ਕੋਈ ਲੇਬਰ ਦੀ ਜ਼ਰੂਰਤ ਨਹੀਂ ਹੁੰਦੀ। ਦੂਜੇ ਲੋਟ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਦੇ ਵਿੱਚ ਵਿੱਚ ਲੇਬਰ ਦਾ ਖਰਚਾ ਲਵਾਈ ਹੁੰਦਾ ਜੀਰੀ ਦਾ, ਅਤੇ ਝਾੜ ਵੀ ਵੱਧ ਰਹਿੰਦਾ ਦੂਜੀ ਨਾਲ ਝੋਨਾ ਲਗਾਉਣ ਨਾਲੋਂ। ਬੀਜਣ ਦੇ ਨਾਲ ਜਿਹੜਾ ਆਪਾਂ ਪਾਣੀ ਲਾਉਂਦੇ ਹਾਂ, ਪਾਣੀ ਰੀਚਾਰਜ ਹੁੰਦਾ ਧਰਤੀ ਦੇ ਵਿੱਚ। ਝੋਨਾ ਲਗਾਉਣ ਤੋਂ ਪਹਿਲਾਂ ਆਪਾਂ ਨੂੰ ਪਨੀਰੀ ਬੀਜਣੀ ਪੈਂਦੀ ਹੈ, ਜੋ ਕਿ ਪੱਚੀ ਦਿਨ ਦੀ ਪਨੀਰੀ ਹੋਣ ਤੋਂ ਬਾਅਦ ਫਿਰ ਆਪਾਂ ਨੂੰ ਟਰਾਂਸਫਰ ਕਰਨੀ ਪੈਂਦੀ ਹੈ, ਅਤੇ ਉਸਦੇ ਲਈ ਕਾਫੀ ਲੇਬਰ ਦਾ ਖਰਚਾ ਆਉਂਦਾ ਹੈ, ਕੱਦੂ ਕਰਨਾ ਪੈਂਦਾ, ਲੇਬਰ ਦੀ ਜ਼ਰੂਰਤ ਹੈ। ਅਤੇ ਉਸ ਤੋਂ ਬਾਅਦ ਫਿਰ ਅੱਠ ਦਿਨ ਦਸ ਦਿਨ ਬਾਅਦ ਜੀਰੀ ਚੱਲਦੀ ਆ, ਅਤੇ ਜਿਹੜਾ ਪਾਣੀ ਆਪਾਂ ਕੱਦੂ ਕਰਕੇ ਖੜ੍ਹਾਉਂਦੇ ਹਾਂ, ਉਹ ਪਾਣੀ ਦੀ ਜ਼ਿਆਦਾ ਵੇਸਟਿੰਗ ਹੁੰਦੀ ਹੈ। ਜਿਹੜਾ ਆਪਾਂ ਸਿੱਧੀ ਬਿਜਾਈ ਦੇ ਨਾਲ ਪਾਣੀ ਲਾਉਂਦੇ ਹਾਂ, ਉਹ ਧਰਤੀ ਦੇ ਵਿੱਚ ਰੀਚਾਰਜ ਹੁੰਦਾ ਹੈ। ਪੰਜਾਬ ਗੌਰਮੈਂਟ ਵੱਲੋਂ ਵੀ ਪੰਦਰਾਂ ਸੌ ਰੁਪਏ ਏਕੜ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ, ਜੋ ਕਿ ਖਾਤਿਆਂ ਦੇ ਵਿੱਚ ਆ ਜਾਂਦਾ ਹੈ। ਇਸ ਦੇ ਵਿੱਚ ਕੋਈ ਉਹ ਖਰਚਾ ਨਹੀਂ ਹੁੰਦਾ ਲਵਾਈ ਦਾ। ਮੈਂ ਹੋਰ ਕਿਸਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਉਹ ਸਿੱਧੀ ਬਿਜਾਈ ਵੱਲ ਸਰਕਾਰ ਦੇ ਕਦਮਾਂ ਦੇ ਨਾਲ ਕਦਮ ਮਿਲਾ ਕੇ ਚੱਲਣ। ਪੰਜਾਬ ਸਰਕਾਰ ਹੈ, ਉਹ ਕਿਸਾਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੀ ਹੈ, ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਕਿਸਾਨਾਂ ਬਾਰੇ ਇੰਨਾ ਸੋਚ ਰਹੇ ਹਨ।